हम तो ये कह रहे हैं कि हम अठतीस साल से बैठे हैं यहाँ पे, तब तो प्रशासन ने हमारा कुछ ਵੇਰਵਾ सुना नहीं। अब हमारे को छः दिन के टाइम दिया है, वो भी इक्कीस तारीख का ऑर्डर कल रात को पौने आठ बजे तक लगाए हैं। आज संडे, आज कोई अफसर नहीं मिलेगा हमारे। आप ये देखिए, तीन दिन में घर खाली हो जाता है। तो इतनी जल्दी सितंबर के ऑर्डर आज छः दिन में क्या करना है? जहाँ तक प्रशासन इसमें कुछ ना कुछ गड़बड़ लग रही है।
ਉਨੱਤੀ ਸਤੰਬਰ ਤੋਂ ਲੈ ਕੇ ਅਠਾਈ ਤਰੀਕ ਤੱਕ ਤੁਹਾਨੂੰ ਕੋਈ ਇਸ ਤੋਂ ਪਹਿਲਾਂ ਕੋਈ ਅਧਿਕਾਰੀ ਪਹੁੰਚਿਆ ਹੋਵੇ, ਤੁਹਾਡੇ ਕੋਲੋਂ ਕੋਈ ਨੋਟਿਸ ਪਹੁੰਚਿਆ ਹੋਵੇ ਕਿ ਤੁਸੀਂ ਦੁਕਾਨ ਖਾਲੀ ਕਰ ਦਿਓ, ਹੁਕਮਾਤ ਆ ਚੁੱਕੇ ਨੇ?
ਨਹੀਂ, ਇਹ ਸਾਡੇ ਕੋਲ ਕੋਈ ਵੀ ਨਹੀਂ ਪਹੁੰਚਿਆ ਜੀ। ਸਾਡੇ ਕੋਲ ਕੱਲ ਰਾਤ ਨੂੰ ਇਨਫੈਕਟ ਸਾਢੇ ਸੱਤ ਪੌਣੇ ਅੱਠ ਵਜੇ ਤੱਕ ਆ ਕੇ ਉਹਨਾਂ ਨੇ ਇਹ ਵਾਲੇ ਨੋਟਿਸ ਦਿੱਤੇ ਆ।
ल- यहाँ से करोड़ों की जी एस टी की टर्नओवर जा रही है, इनकम टैक्स जा रहा है, सेल टैक्स जा रहा है, तब तो इलीगल नहीं है। उन्नीस सौ तिरानवे की हमारे पास स्टे थी, वहाँ पे तो ये प्रूव नहीं कर पाए, ना ही हमारी गुहार सुनते हैं। इतनी बार हम अफसरों को मिल चुके हैं, इतनी बार रिक्वेस्ट कर चुके हैं। हम तो अभी भी रिक्वेस्ट कर रहे हैं कि इस टाइम को बढ़ाया जाए।
ਵੀ ਸਾਡੇ ਬਾਰੇ ਕੁਝ ਸੋਚਿਆ ਜਾਵੇ, ਸਾਡੇ ਲਈ ਕੋਈ ਸਕੀਮ ਲਿਆਈ ਜਾਵੇ, ਅਸੀਂ ਉਹਦੇ ਲਈ ਪੇ ਕਰਨ ਲਈ ਵੀ ਤਿਆਰ ਹਾਂ।
ਗੱਲ ਕੀਤੀ ਜਾਵੇ ਚੰਡੀਗੜ੍ਹ ਦੀ ਫਰਨੀਚਰ ਮਾਰਕੀਟ ਦੀ, ਤਾਂ ਹੁਣ ਇੱਕ ਵਾਰੀ ਫੇਰ ਚੰਡੀਗੜ੍ਹ ਦੀ ਇਸ ਫਰਨੀਚਰ ਮਾਰਕੀਟ ਦੇ ਉੱਤੇ ਖਤਰਾ ਜਿਹੜਾ ਉਹ ਹੁਣ ਮੰਡਰਾਣਾ ਸ਼ੁਰੂ ਹੋ ਚੁੱਕਿਆ ਹੋਇਆ। ਗੱਲ ਕੀਤੀ ਜਾਵੇ ਤਾਂ ਇਸ ਚੰਡੀਗੜ੍ਹ ਦੀ ਫਰਨੀਚਰ ਮਾਰਕੀਟ ਦੇ ਉੱਤੇ ਹੁਣ ਇਸ ਮਾਰਕੀਟ ਨੂੰ ਤੋੜਨ ਦਾ ਖਤਰਾ ਜਿਹੜਾ ਉਹ ਕਿਤੇ ਨਾ ਕਿਤੇ ਮੰਡਰਾਣਾ ਸ਼ੁਰੂ ਹੋ ਚੁੱਕਿਆ ਹੋਇਆ, ਕਿਉਂਕਿ ਹਾਈ ਕੋਰਟ ਵੱਲੋਂ ਦਿੱਤੇ ਗਏ ਹੁਕਮਾਂ ਦੇ ਅਨੁਸਾਰ ਇਹ ਮਾਰਕੀਟ ਨੂੰ ਜਿਹੜਾ ਹੁਣ ਪ੍ਰਸ਼ਾਸਨ ਆਂਦੀ ਅਠਾਈ ਤਰੀਕ ਨੂੰ ਤੋੜਨ ਦੀ ਕਾਰਵਾਈ ਕਰੇਗਾ, ਜਿਸ ਦਾ ਨੋਟਿਸ ਜਿਹੜਾ ਹੈ ਇਹਨਾਂ ਫਰਨੀਚਰ ਮਾਰਕੀਟ ਦੀਆਂ ਦੁਕਾਨਾਂ ਦੇ ਉੱਤੇ ਲੱਗ ਚੁੱਕਿਆ ਹੋਇਆ। ਔਰ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇਹ ਹੈ ਕਿ ਜੋ ਖਬਰ ਸਾਹਮਣੇ ਆਈ ਹੈ ਕਿ ਹਾਈ ਕੋਰਟ ਵੱਲੋਂ ਇਹ ਆਰਡਰ ਜਿਹੜੇ ਨੇ ਉਹ ਉਨੱਤੀ ਸਤੰਬਰ ਨੂੰ ਕੀਤੇ ਗਏ ਸੀਗੇ ਔਰ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ ਹੈ ਹੁਣ ਇਸ ਮਾਰਕੀਟ ਨੂੰ ਡਿਮੋਲਿਸ਼ ਕਰਨ ਦੇ ਲਈ ਨੋਟਿਸ ਲਗਾ ਚੁੱਕਿਆ ਹੋਇਆ ਔਰ ਅਠਾਈ ਜੂਨ ਤੱਕ ਦਾ ਸਮਾਂ ਇਹਨਾਂ ਦੁਕਾਨਦਾਰਾਂ ਨੂੰ ਦੇ ਦਿੱਤਾ ਗਿਆ ਕਿ ਤੁਸੀਂ ਆਪ ਦਾ ਸਮਾਨ ਜਿਹੜਾ ਇੱਥੋਂ ਕੱਢ ਕੇ ਕਿਸੇ ਹੋਰ ਪਾਸੇ ਲੈ ਜਾਓ ਜਾਂ ਫਿਰ ਤੁਸੀਂ ਆਪ ਦਾ ਕੋਈ ਹੋਰ ਹੀਲਾ ਕਰ ਲਓ। ਪਰ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇਹ ਹੈਗੀ ਹੈ ਕਿ ਇਸ ਫਰਨੀਚਰ ਮਾਰਕੀਟ ਦੇ ਵਿੱਚ ਲਗਭਗ ਇੱਕ ਸੌ ਤੇ ਸੋਲਾਂ ਦੁਕਾਨਾਂ ਨੇ ਔਰ ਇੱਕ ਸੌ ਸੋਲਾਂ ਦੁਕਾਨਾਂ ਦੇ ਵਿੱਚ ਹੀ ਇੱਕ ਸੌ ਸੋਲਾਂ ਦੇ ਕਰੀਬ ਕਹਿ ਲਈਏ ਕਿ ਇਹਨਾਂ ਇੱਕ ਸੌ ਸੋਲਾਂ ਦੁਕਾਨਾਂ ਦੇ ਨਾਲ ਇੱਕ ਸੌ ਸੋਲਾਂ ਪਰਿਵਾਰ ਚੱਲਦੇ ਨੇ। ਇਹਨਾਂ ਇੱਕ ਸੌ ਸੋਲਾਂ ਦੁਕਾਨਾਂ ਦੇ ਵਿੱਚ ਕਈ ਜਿਹੜੇ ਨੇ ਕਹਿ ਸਕਦੇ ਹਾਂ ਕਿ ਵਰਕਰ ਕੰਮ ਕਰਦੇ ਨੇ, ਲਗਭਗ ਦਸ ਹਜ਼ਾਰ ਦੇ ਕਰੀਬ ਵਰਕਰ ਜਿਹੜਾ ਇਹਨਾਂ ਸੋਲਾਂ ਦੁਕਾਨਾਂ ਦੇ ਵਿੱਚ ਕੰਮ ਕਰਦੇ ਨੇ। ਤਸਵੀਰਾਂ ਤੁਹਾਨੂੰ ਉਸ ਫਰਨੀਚਰ ਮਾਰਕੀਟ ਦੀਆਂ ਦਿਖਾ ਦੇਣਾ ਚਾਹੁੰਦਾ। ਤੁਸੀਂ ਦੇਖ ਸਕਦੇ ਹੋ ਕਿ ਸੈਕਟਰ ਪਚਵੰਜਾ ਤੇ ਬਵੰਜਾ ਦੇ ਵਿੱਚ ਇਹ ਕਹਿ ਸਕਦੇ ਹਾਂ ਕਿ ਪੂਰੀ ਮਾਰਕੀਟ ਪੈਂਦੀ ਹੈ, ਜਾਂ ਫਿਰ ਇਹਨੂੰ ਕਹਿ ਲਈਏ ਕਿ ਸੈਕਟਰ ਤਰਵੰਜਾ ਚੁਰੰਜਾ ਜਿਹੜੀ ਡਿਵਾਈਡਿੰਗ ਰੋਡ ਹੈ ਉਸ ਦੇ ਉੱਤੇ ਇਹ ਪੂਰੀ ਫਰਨੀਚਰ ਮਾਰਕੀਟ ਪੈਂਦੀ ਹੈ। ਤੁਹਾਡੇ ਇੱਥੇ ਜਿੱਥੇ ਵੀ ਨਜ਼ਰ ਜਾਏਗੀ ਤੁਹਾਨੂੰ ਹਰ ਥਾਂ ਦੇ ਉੱਤੇ ਫਰਨੀਚਰ ਲੱਗਾ ਹੋਇਆ ਨਜ਼ਰ ਆਏਗਾ। ਹਰ ਥਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਟੀਨ ਦੀਆਂ ਦੁਕਾਨਾਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ। ਪਰ ਹੁਣ ਇੱਥੇ ਇਹਨਾਂ ਦੁਕਾਨਾਂ ਦੇ ਉੱਤੇ ਜਿਹੜਾ ਹੈ ਡਿਮੋਲੀਸ਼ਨ ਦਾ ਨੋਟਿਸ ਲੱਗ ਚੁੱਕਿਆ ਹੋਇਆ ਔਰ ਅਠਾਈ ਜੂਨ ਤੱਕ ਦਾ ਸਮਾਂ ਜਿਹੜਾ ਹੈ ਉਹ ਇਸ ਮਾਰਕੀਟ ਦੇ ਵਿੱਚ ਦੇ ਦਿੱਤਾ ਗਿਆ ਹੈ ਕਿ ਅਠਾਈ ਜੂਨ ਤੱਕ ਜਿਹੜੀ ਹੈ ਉਹ ਉਹ ਜਿਹੜਾ ਹੈ ਦੁਕਾਨਾਂ ਢਾਹ ਦਿੱਤੀਆਂ ਜਾਣਗੀਆਂ। ਇੱਧਰ ਤੁਹਾਨੂੰ ਨੋਟਿਸ ਜਿਹੜਾ ਹੈ ਉਹ ਦਿਖਾਵਾਂਗੇ। ਤੁਸੀਂ ਆਹ ਦੇਖ ਸਕਦੇ ਹੋ ਕਿ ਅਸੀਂ ਇੱਕ ਫਰਨੀਚਰ ਦੁਕਾਨ ਦੇ ਬਾਹਰ ਖੜੇ ਹਾਂ ਔਰ ਇੱਥੇ ਆਹ ਨੋਟਿਸ ਲੱਗ ਚੁੱਕਿਆ ਹੋਇਆ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਲਿਖਿਆ ਹੋਇਆ ਹੈ ਕਿ ਅਠਾਈ ਤਰੀਕ ਨੂੰ, ਅਠਾਈ ਛੇ ਦੋ ਹਜ਼ਾਰ ਚੌਵੀ ਨੂੰ ਜਿਹੜਾ ਹੈ ਇਹ ਦੁਕਾਨਾਂ ਜਿਹੜੀਆਂ ਨੇ ਉਹ ਢਾਹ ਦਿੱਤੀਆਂ ਜਾਣਗੀਆਂ। ਔਰ ਇੱਥੇ ਸਿੱਧੇ ਤੌਰ ਦੇ ਉੱਤੇ ਇਹ ਵੀ ਮੈਂਸ਼ਨ ਕੀਤਾ ਗਿਆ ਹੈ ਕਿ ਜ- ਜਿਹੜਾ ਅ, ਫੈਸਲਾ ਆਇਆ ਸੀਗਾ, ਉਸ ਫੈਸਲੇ ਦੇ ਮੁਤਾਬਕ ਜਿਹੜੇ ਦੁਕਾਨਦਾਰ ਨੇ, ਜਿਹੜੇ ਦੁਕਾਨਾਂ ਦੇ ਮਾਲਕ ਨੇ, ਉਹ ਦੁਕਾਨ ਨੂੰ ਖਾਲੀ ਕਰਨ ਦੇ ਵਿੱਚ ਅਸਮਰਥ ਰਹੇ ਨੇ, ਜਿਸ ਕਰਕੇ ਹੁਣ ਪ੍ਰਸ਼ਾਸਨ ਨੂੰ ਇਹ ਕਦਮ ਚੱਕਣਾ ਪੈਣਾ। ਸੋ ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ, ਸਾਡੇ ਨਾਲ ਇਹਨਾਂ ਫਰਨੀਚਰ ਮਾਰਕੀਟ ਦੇ ਦੁਕਾਨਦਾਰ ਮੌਜੂਦ ਨੇ ਔਰ ਇਸ ਮਾਰਕੀਟ ਦੇ ਪ੍ਰਧਾਨ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਜ਼ਰੂਰ ਕਰਾਂਗੇ। ਬਾਈ ਜੀ, ਕੀ ਨਾਂ ਜੀ ਆਪਣਾ ਔਰ ਕਿਸ ਤਰੀਕੇ ਦੇ ਨਾਲ ਤੁਹਾਨੂੰ ਇਹ ਪੂਰਾ ਨੋਟਿਸ ਆਇਆ? ਕਿਉਂਕਿ ਪ੍ਰਸ਼ਾਸਨ ਕਹਿ ਰਿਹਾ ਕਿ ਹਾਈ ਕੋਰਟ ਵੱਲੋਂ ਉਨੱਤੀ ਸਤੰਬਰ ਦਾ ਇਹ ਹੁਕਮ ਜਾਰੀ ਹੋਇਆ ਹੋਇਆ ਔਰ ਤੁਹਾਡੇ ਵੱਲੋਂ ਦੁਕਾਨਾਂ ਨਹੀਂ ਖਾਲੀ ਕੀਤੀਆਂ ਗਈਆਂ, ਜੋ ਕਿ ਨੋਟਿਸ ਹੀ ਕਹਿ ਰਿਹਾ, ਔਰ ਇਸੇ ਕਰਕੇ ਉਹਨਾਂ ਨੂੰ ਹੁਣ ਅਠਾਈ ਤਰੀਕ ਨੂੰ ਤੁਹਾਡੀਆਂ ਦੁਕਾਨਾਂ ਜਿਹੜੀਆਂ ਡਿਮੋਲਿਸ਼ ਕਰਨੀਆਂ ਪੈਣਗੀਆਂ।
मेरा नाम संजीव भंडारी है जी। उनतीस सितंबर का जो ऑर्डर था जी, हमारे जो पुराने केस चल रहे थे वो डिस्पोज ऑफ हुए थे।
ਹੂੰ
हमारी रिव्यू पिटीशन एडमिट हुई हुई है। दस जुलाई की हमारी डेट है।
ਹੂੰ
हम तो ये कह रहे हैं कि हम अठतीस साल से बैठे हैं यहाँ पे, तब तो प्रशासन ने हमारा कुछ वेरवा सुना नहीं।
ਹੂੰ
अब हमारे को छः दिन के टाइम दिया है, वो भी इक्कीस तारीख का ऑर्डर कल रात को पौने आठ बजे तक लगाए।
ਹੂੰ
आज संडे, आज कोई अफसर नहीं मिलेगा हमारे को।
ਹੂੰ ਹੂੰ
आप ये देखिए, तीन दिन में घर खाली हो जाता है, घर नहीं खाली होता। ये इतनी बड़ी दुकानें, हमारी लेबर जो दस हज़ार बंदा यहाँ काम कर रहा है, कहाँ जाएगा? सब सड़क पे कर दिया इन्होंने।
ਹੂੰ
यहाँ से करोड़ों की जी एस टी की टर्नओवर जा रही है, इनकम टैक्स जा रहा है, सेल टैक्स जा रहा है, तब तो इलीगल नहीं है। एम सी टैक्स दे रहे हैं अपनी बिजली के बिलों के ऊपर, वो इलीगल नहीं है।
ਹੂੰ
हम सिर्फ एक गुहार लगा रहे हैं प्रशासन से कि हमारे को भी कोई किसी तरह का रिहेबिलिटेट किया जाए। इतनी बार हमारा फायर विक्टिम हो चुके हैं, किसी ने हमारा कंपनसेशन नहीं दिया। ये लोग हमें कहते हैं कि आप इलीगल बैठे हो, जब दो हज़ार दो में इन लोगों ने जगह एक्वायर की थी, we are physically possessed.
ਹੂੰ ਹੂੰ
उन्नीस सौ तिरानवे की हमारे पास स्टे थी, वहाँ पे तो ये प्रूव नहीं कर पाए, ना ही हमारी गुहार सुनते हैं।
ਹੂੰ
इतनी बार हम अफसरों को मिल चुके हैं, इतनी बार रिक्वेस्ट कर चुके हैं।
ਹੂੰ
हम तो अभी भी रिक्वेस्ट कर रहे हैं कि इस टाइम को बढ़ाया जाए और हमें कहीं ना कहीं सूटेबल जगह पे रिहेबिलिटेट किया जाए कि जो ये हमारा करोड़ों का नुकसान है किसी ना किसी को कवर करें।
ਹੂੰ ਹੂੰ
हमारी लेबर जो सफ़र करेगी, हम सफ़र करेंगे, हमारे बच्चे सफ़र करेंगे, वो कम से कम हो।
ਹੂੰ ਹੂੰ
हम तो प्रशासन से यही गुहार कर रहे हैं।
ਹੂੰ ਸਾਡੇ ਨਾਲ ਹੋਰ ਵੀ ਕੁਝ ਫਰਨੀਚਰ ਮਾਰਕੀਟ ਦੇ ਦੁਕਾਨਦਾਰ ਭਾਈ ਭਾਈਚਾਰਾ ਮੌਜੂਦ ਹੈ। ਬਾਈ ਜੀ, ਕਿੱਦਾਂ ਦੇਖਿਆ ਜਾਵੇ, ਕਿਉਂਕਿ ਅਠਾਈ ਤਰੀਕ ਤੱਕ ਦਾ ਸਮਾਂ ਤੁਹਾਨੂੰ ਦੇ ਦਿੱਤਾ ਗਿਆ ਔਰ ਸਮਾਂ ਬਹੁਤ ਘੱਟ ਰਹਿ ਚੁੱਕਿਆ ਹੋਇਆ ਹੁਣ, ਉਨੱਤੀ ਸਤੰਬਰ ਤੋਂ ਲੈ ਕੇ ਅਠਾਈ ਤਰੀਕ ਤੱਕ ਤੁਹਾਨੂੰ ਕੋਈ ਇਸ ਤੋਂ ਪਹਿਲਾਂ ਕੋਈ ਅਧਿਕਾਰੀ ਪਹੁੰਚਿਆ ਹੋਵੇ, ਤੁਹਾਡੇ ਕੋਲੋਂ ਕੋਈ ਨੋਟਿਸ ਪਹੁੰਚਿਆ ਹੋਵੇ ਕਿ ਤੁਸੀਂ ਦੁਕਾਨ ਖਾਲੀ ਕਰ ਦਿਓ, ਹੁਕਮਾਤ ਆ ਚੁੱਕੇ ਨੇ?
ਨਹੀਂ, ਇਹ ਸਾਡੇ ਕੋਲ ਕੋਈ ਵੀ ਨਹੀਂ ਪਹੁੰਚਿਆ ਜੀ। ਸਾਡੇ ਕੋਲ ਕੱਲ ਰਾਤ ਨੂੰ ਇਨਫੈਕਟ ਸਾਢੇ ਸੱਤ ਪੌਣੇ ਅੱਠ ਵਜੇ ਤੱਕ ਆ ਕੇ ਉਹਨਾਂ ਨੇ ਇਹ ਵਾਲੇ ਨੋਟਿਸ ਦਿੱਤੇ ਹੈ।
ਹੂੰ
ਜਿਹੜਾ ਉਨੱਤੀ ਤਰੀਕ ਨੂੰ ਵੀ ਕੋਈ ਆਰਡਰ ਆਇਆ ਸੀਗਾ ਜੀ, ਉਹਦੇ ਵਿੱਚ ਕੋਈ ਉਹਨਾਂ ਨੇ ਉਹ ਨਹੀਂ ਹੈਗਾ, ਉਹ ਸੀਗਾ ਕਿ ਹਾਂ ਵੀ ਤੁਸੀਂ ਅ, ਆਪਣਾ ਰਿਵਿਊ ਪਟੀਸ਼ਨ ਦੁਬਾਰਾ ਕਰੋ।
ਹੂੰ ਹੂੰ
ਰਿਵਿਊ ਪਟੀਸ਼ਨ ਦੀ ਸਾਡੀ ਦਸ ਜੁਲਾਈ ਦੀ ਆਲਰੇਡੀ ਡੇਟ ਉਹਦੇ ਵਿੱਚ ਹੈਗੀ ਹੈ, ਬਟ ਹੁਣ ਇੱਕਦਮ ਇਮੀਡੀਏਟ ਆ ਕੇ ਸਾਨੂੰ ਤਿੰਨ ਦਿਨ ਸਾਡੇ ਆਲਰੇਡੀ ਖਰਾਬ ਕਰਕੇ ਫਿਰ ਹੁਣ ਉਸ ਚੀਜ਼ ਨੂੰ ਕਰ ਰਹੇ ਹੋ, ਕਿੱਥੋਂ ਹੋ ਜਾਏਗਾ ਜੀ ਉਹ ਚੀਜ਼ ਨੂੰ?
ਹੂੰ ਹੂੰ ਪਰ ਕੀ ਜਿਹੜੀ ਰਿਵਿਊ ਪਟੀਸ਼ਨ ਤੁਹਾਡੇ ਵੱਲੋਂ ਪਾਈ ਗਈ ਸੀ, ਉਸ ਰਿਵਿਊ ਪਟੀਸ਼ਨ ਦੇ ਵਿੱਚ ਕੋਈ ਸਟੇ ਤੁਹਾਡੇ ਵੱਲੋਂ ਲਿੱਤਾ ਗਿਆ ਸੀਗਾ? ਇਸ ਦੁਕਾਨਦਾਰੀ ਦੇ ਉੱਤੇ ਕੋਈ ਸਟੇ ਮਿਲਿਆ ਸੀ ਤੁਹਾਨੂੰ ਕਿ ਇਹ ਦੁਕਾਨਾਂ ਸਾਡੇ ਕੋਲ ਰਹਿਣਗੀਆਂ ਜਦ ਤੱਕ ਇਹ ਇਸ ਦੀ ਅਗਲੀ ਤਰੀਕ ਨਹੀਂ ਆ ਜਾਂਦੀ?
ਰਿਵਿਊ ਪਟੀਸ਼ਨ ਹਲੇ ਸਾਡੀ ਡੇਟ ਦਸ ਜੁਲਾਈ ਦੀ ਪਈ ਹੋਈ ਹੈ, ਉਹਦੇ ਤੇ ਹਲੇ ਦਸ ਜੁਲਾਈ ਨੂੰ ਹੋਣਾ ਸੀਗਾ,
ਹੂੰ ਮਤਲਬ ਤੇ ਪਟੀਸ਼ਨ ਪਾ ਦਿੱਤੀ ਸੀ, ਪਰ ਉਸ ਦੀ ਸੁਣਵਾਈ ਹਲੇ ਤੱਕ ਨਹੀਂ ਹੋਈ ਸੀ, ਦਸ ਜੁਲਾਈ ਨੂੰ ਹੋਣੀ ਸੀ।
ਉਹ ਦਸ ਜੁਲਾਈ ਨੂੰ ਹੋਣੀ ਹੈ ਜੀ ਉਹਦੀ।
ਹੂੰ ਤੇ ਕੋਈ ਸਟੇ ਦੀ ਗੱਲ ਹੋਈ ਸੀ? ਕਿਉਂਕਿ ਜਦੋਂ ਜੇ ਉਨੱਤੀ ਤਰੀਕ ਦਾ ਰਿਵਿਊ ਪਟੀਸ਼ਨ ਪਈ ਹੋਈ ਹੈ, ਕਿ ਉਸ ਦੇ ਉੱਤੇ ਕੋਈ ਤੁਸੀਂ ਕੋਰਟ ਤੋਂ ਸਟੇ ਦੀ ਗੁਹਾਰ ਲਗਾਈ ਸੀ, ਕੁਝ ਗੱਲ ਹੋਈ ਸੀ?
एक्चुअली जो हमारे को कोर्ट ने ऑर्डर किए थे कि ये नो, जो नोटिफिकेशन हमने चैलेंज की हुई थी, उन्होंने कहा कि इसको रिव्यू करके लगाइए।
ਹੂੰ
हमें नहीं पता कि उसमें स्टे कंटिन्यू होती है, क्योंकि टेक्निकल लैंग्वेज सिर्फ वकील साहब बता सकते हैं।
ਹੂੰ
हमारी रिव्यू पिटीशन एडमिट होगी, दो हियरिंग हो चुकी हैं, जो उन्होंने हमारे से जवाब मांगे थे हमने सारे दे दिए हमारे वकील साहब ने।
ਹੂੰ
उन्होंने क्या देना है उसकी डेट अब दस जुलाई डली हुई है। तो इतनी जल्दी सितंबर का ऑर्डर आज छः दिन में क्या करना है?
ਹੂੰ
जहाँ तक प्रशासन इसमें कुछ ना कुछ गड़बड़ लग रही है जो उसके दिमाग में चल रहा है।
ਹੂੰ
हम तो उनसे यही गुहार करेंगे कि हमारे को सड़क पे मत लाएं।
ਹੂੰ
दस हज़ार बंदा रोटी खा रहा है, एक सौ सोलह दुकानदारों को बेरोजगार करना है।
ਹੂੰ ਹੂੰ
बाकी देखते हैं, शाम को मीटिंग है हमारी मार्केट कमेटी के सारे मेंबरान खड़े होंगे, जो भी होगा फिर हम आगे की जो भी पॉलिसी बनती है कुछ देखते हैं उसके बारे में।
ਹੂੰ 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 ਸਰ, ਕਿੰਨੇ ਕੁ ਸਾਲਾਂ ਤੋਂ ਇਸ ਮਾਰਕੀਟ ਨੂੰ, ਜੇ ਗੱਲ ਕਰੀਏ ਅਮੂਮਨ, ਤੇ ਕਿੰਨੇ ਕੁ ਸਾਲ ਇਸ ਮਾਰਕੀਟ ਨੂੰ ਵਸਿਆ ਹੋਇਆ ਹੋ ਚੁੱਕੇ ਹੋਏ ਨੇ ਔਰ ਕਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਚੱਲ ਰਹੀਆਂ?
कुछ
ਤਕਰੀਬਨ ਬੱਤੀ ਪੈਂਤੀ ਸਾਲ ਤੋਂ ਉੱਪਰ ਹੋ ਚੁੱਕੇ ਨੇ ਇਸ ਮਾਰਕੀਟ 'ਚ।
ਹੂੰ
ਤੁਸੀਂ ਇਹ ਹਿਸਾਬ ਲਾਓ ਵੀ ਤੀਜੀ ਪੀੜ੍ਹੀ ਇਸ ਮਾਰਕੀਟ 'ਚ ਬੈਠੀ ਹੈ ਦੁਕਾਨਾਂ ਤੇ।
ਹੂੰ
ਹੁਣ ਦਾਦਾ ਜੀ ਸੀਗੇ, ਫਿਰ ਬਜ਼ੁਰਗ ਆਏ, ਫਿਰ ਉਹਨਾਂ ਦੇ ਅੱਜ ਬੱਚੇ ਬੈਠੇ ਨੇ।
ਹੂੰ
ਤੇ ਮੈਂ ਹੈਰਾਨ ਹਾਂ ਪ੍ਰਸ਼ਾਸਨ ਤੋਂ ਵੀ ਤਿੰਨ ਚਾਰ ਦਿਨ 'ਚ ਤਾਂ ਆਪਾਂ ਘਰ ਦਾ ਸਮਾਨ ਹੀ ਨਹੀਂ ਬਦਲ ਸਕਦੇ, ਆਪਾਂ ਜੋ ਘਰ ਸ਼ਿਫਟ ਕਰਦੇ ਹਾਂ। ਇਹ ਤਾਂ ਸਾਡਾ ਤਾਮਝਾਮ ਹੀ ਬਹੁਤ ਵੱਡਾ।
ਹੂੰ
ਦਸ ਹਜ਼ਾਰ ਲੇਬਰ ਦੇ ਕਰੀਬ ਇੱਥੇ ਕੰਮ ਕਰਦੀ ਹੈ, ਚਾਰ ਚਾਰ ਸੌ ਕਿਲੋਮੀਟਰ ਤੇ ਲੋਕੀ ਇੱਥੇ ਕੰਮ ਕਰਨ ਆਏ ਹੋਏ ਨੇ ਲੇਬਰ ਦੇ, ਉਹ ਕਿੱਥੇ ਜਾਣਗੇ?
ਹੂੰ ਹੂੰ
ਤਾਂ ਬੇਘਰ ਹੋ ਜਾਣਗੇ ਬਿਲਕੁਲ।
ਹੂੰ
ਵੀ ਸਾਡੇ ਬਾਰੇ ਕੁਝ ਸੋਚਿਆ ਜਾਵੇ, ਸਾਡੇ ਲਈ ਕੋਈ ਸਕੀਮ ਲਿਆਈ ਜਾਵੇ, ਅਸੀਂ ਉਹਦੇ ਲਈ ਪੇ ਕਰਨ ਲਈ ਵੀ ਤਿਆਰ ਹਾਂ।
ਹੂੰ ਮਤਲਬ ਜੇ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਇਸ ਥਾਂ ਤੋਂ ਦੂਜੀ ਥਾਂ ਭੇਜਿਆ ਜਾਵੇ, ਤੁਸੀਂ ਉਹਦੇ ਲਈ ਪੈਸੇ ਦੇਣ ਨੂੰ ਵੀ ਤਿਆਰ ਹੋ?
ਸਾਡੀ ਇਹੀ ਗੁਹਾਰ ਹੈ ਪ੍ਰਸ਼ਾਸਨ ਨੂੰ। ਪੇ ਤੇ ਪੇ ਕਰਨ ਲਈ ਵੀ ਸੀ, ਜੋ ਜਾਇਜ਼ ਉਹਦਾ ਪੇ ਕਰਨ ਲਈ ਵੀ ਅਸੀਂ ਤਿਆਰ ਹਾਂ, ਜੋ ਪਾਲਿਸੀ ਬਣੇ।
जो भी पॉलिसी बनेगी हम we are ready to pay. हम ये नहीं कह रहे, हम जो कह रहे हैं जो एक रीजनेबल रेट जो कंपनसेट, जिससे हम लोगों का भी भला कर सकेंगे, क्योंकि इस मार्केट में बीस हज़ार का सामान मिल जाता है, जब मर्जी आप आके ट्राई कर लीजिए, सस्ते से सस्ता सामान मिलता है इस मार्केट में।
ਹੂੰ
इसी करके यहाँ लेबर टिकी हुई है, इसी करके हम यहाँ टिके हुए हैं कि वॉल्यूम है, सेल हो जाती है, किसी का फ़ायदा हो जाता है, किसी की दुआएं मिल जाती हैं।
ਹੂੰ ਪਰ ਇਹਦੇ ਵਿੱਚ ਇੱਕ ਚੀਜ਼ ਇਹ ਜ਼ਰੂਰ ਸਮਝਣ ਵਾਲੀ ਹੈ, ਤੁਸੀਂ ਕਹਿ ਰਹੇ ਹੋ ਇਹ ਜਿੱਦਾਂ ਬਸ ਭਾਜੀ ਵੀ ਕਹਿ ਰਹੇ ਨੇ ਕਿ ਚੌਂਤੀ ਤੋਂ ਪੈਂਤੀ ਸਾਲ ਤੁਹਾਨੂੰ ਇੱਥੇ ਹੋ ਚੁੱਕੇ ਹੋਏ ਨੇ ਵਸਿਆ ਹੋਇਆਂ ਨੂੰ। ਇਸ ਤੋਂ ਪਹਿਲਾਂ, ਪ੍ਰਸ਼ਾਸਨ ਤੋਂ ਪਹਿਲਾਂ ਇਹ ਜਗ੍ਹਾ ਸ਼ੁਰੂ ਤੋਂ ਪ੍ਰਸ਼ਾਸਨ ਦੀ ਸੀਗੀ ਜਾਂ ਫਿਰ ਕਿਸੇ ਹੋਰ ਕੋਲ ਸੀਗੀ?
नहीं जी, ज़मीन दो हज़ार दो में एक्वायर की है जी गवर्नमेंट ने। उस टाइम यहाँ पे हम फिजिकली बैठे थे।
ਹੂੰ
इन्होंने हाई कोर्ट में एफिडेविट दिया है कि we are not physically possessed, verbally possession ले लिया इन लोगों ने।
ਹੂੰ
क्या इनकी टेक्निकल लैंग्वेज होती है, हमें नहीं पता, पर we are still on that.
ਹੂੰ
उन्नीस सौ तिरानवे की स्टे हमारी लगी हुई है।
ਹੂੰ
इस नोटिस के अंदर भी वो मेंशन किया है, नोटिस का अंदर मेंशन है, इसका मतलब फिजिकल बैठे थे।
ਹੂੰ ਹੂੰ
इन लोगों ने वर्बली पोजेशन कैसे ले लिया? प्रशासन ने हमारे को उस टाइम कुछ नहीं पूछा।
ਹੂੰ
जब आप जमींदार को पैसे दे रहे हो तो हम भी तो यहाँ बैठे हैं, हमारे से भी तो पूछो कि तुम क्यों बैठे हो भैया यहाँ पे, उठो यहाँ से।
ਹੂੰ
तब तो इनको लग गया इक्कीस साल ढूंढते ढूंढते कि इनके पास स्टे थी। स्टे कैसे मिली इन्होंने, वो उसका कोई वेरवा नहीं दे रहे कि हमने किस बेस पे स्टे ली।
ਹੂੰ
कोई ऑनरेबल हाई कोर्ट की हमारी स्टे थी हमारे पास, कोई फिजिकली बैठे हैं तो कुछ ना कुछ तो होगा ना।
ਹੂੰ ਹੂੰ
उसको ये इन्होंने नज़रअंदाज कर दिया, सिर्फ और सिर्फ हमारे को छः दिन दे दिया कि उठ जाओ।
ਹੂੰ ਕੀ ਤੁਹਾਡੇ ਇੱਥੇ ਬਿਜਲੀ ਦੇ ਮੀਟਰ ਲੱਗੇ ਹੋਏ ਨੇ? ਕੀ ਪਾਣੀ ਦੀ ਸਪਲਾਈ ਹੈ, ਕਿਦਾਂ?
लगे हुए जी, पानी की सप्लाई है जी, पानी का बिल देते हैं हम, बिजली के हर एक इंडिविजुअल के मीटर लगे हुए हैं, कॉर्पोरेशन टैक्स जा रहा है, हर एक के पास जी एस टी नंबर है, करोड़ों की टर्नओवर है, टैक्स दे रहे हैं, इनकम टैक्स दे रहे हैं, सबकी रिटर्नें जा रही हैं, सबने अपने बैंकों में अकाउंट खोले हुए हैं।
ਹੂੰ ਹੂੰ
प्रशासन कुछ तो हमारी तरफ से देखे, अकेला एक पॉइंट ना देखे, दूसरी तरफ भी तो देखे ना।
ਹੂੰ
सिक्के के दो पहलू होते हैं, एक सिक्का तो मान लिया कि हम ऑक्यूपाइड जगह पे बैठे हैं, दूसरा भी तो देखें कैसे बैठे हैं, क्यों बैठे हैं, क्या काम कर रहे हैं।
ਹੂੰ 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 ਪਰ ਜਦੋਂ ਜਦੋਂ ਇੱਕ ਇੱਕ ਸਵਾਲ ਇੱਥੇ ਫਿਰ ਇਹ ਜ਼ਰੂਰ ਖੜਾ ਹੋ ਜਾਂਦਾ ਕਿ ਜਿਸ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਜਗ੍ਹਾ ਜਿਹੜੀ ਹੈ ਪ੍ਰਸ਼ਾਸਨ ਨੇ ਦੋ ਹਜ਼ਾਰ ਦੋ ਚ ਲਈ ਸੀਗੀ, ਉਸ ਤੋਂ ਪਹਿਲਾਂ ਤੁਸੀਂ ਇਸ ਜਗ੍ਹਾ ਤੇ ਕਿਰਾਏ ਤੇ ਰਹਿੰਦੇ, ਕਿਰਾਏ ਦਿੰਦੇ ਸੀ ਕਿਤੇ?
किराए पे रहते थे हम अपने, जो जो हमारे लैंडलॉर्ड थे उनको हम किराया देते थे, उनके किराए के नामों के ऊपर ही हमें स्टे मिली थी।
ਹੂੰ
जो ये ड्राइव का इन्होंने आज उठाया, उन्नीस सौ बानवे में भी ऐसी ड्राइव चलाने का नोटिस मिला था, पर वो उस टाइम एग्रीकल्चर लैंड थी तो हमें स्टे मिल गई।
ਹੂੰ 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 ਹੂੰ
वो स्टे कंटिन्यू होते होते दो हज़ार तेईस में हमारा केस डिस्पोज ऑफ हुआ है। उसमें ये हुआ है कि हमने गलत लिटिगेशन चैलेंज की हुई है, हमें टेक्निकल लैंग्वेज नहीं पता, पर हमारे पास स्टे थी, ना गवर्नमेंट को पता लगा ना हमें पता लगा।
ਹੂੰ ਹੂੰ ਹੂੰ
उन्होंने कहा कि रिव्यू पिटिशन की जज साहब ने ऑर्डर दिए कि रिव्यू पिटिशन डालिए, वो हमारी एडमिट होगी, उसमें हमारी हियरिंग चल रही है, दस जुलाई को डेट है।
ਹੂੰ
हमें तो ये नहीं समझ आ रहा है कि अब इनको इतनी जल्दी क्यों होगी, कुछ ना कुछ प्रशासन के दिमाग में चल रहा है।
ਹੂੰ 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 ਕਿਉਂਕਿ ਇੱਥੇ ਅਕਸਰ ਦੇਖਿਆ ਜਾਂਦਾ, ਇਸ ਤੋਂ ਪਹਿਲਾਂ ਵੀ ਅ, ਬੀਤੀ ਤੀਹ ਜ- ਤੀਹ ਜਨਵਰੀ ਨੂੰ ਵੀ ਇੱਥੇ ਅਗਜ਼ਨੀ ਦੀ ਘਟਨਾ ਵਾਪਰੀ ਸੀਗੀ।
हम तो
ਉਸ ਤੋਂ ਪਹਿਲਾਂ ਵੀ ਕਈ ਵਾਰੀ ਜਿਹੜੀ ਹੈ ਇਸ ਮਾਰਕੀਟ ਦੇ ਵਿੱਚ ਅਗਜ਼ਨੀ ਦੀ ਘਟਨਾ ਵਾਪਰੀ ਔਰ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਉਸ ਉਹ- ਉਹਨਾਂ ਅ, ਸਮਿਆਂ ਦੇ ਉੱਤੇ ਦੇਖਣ ਨੂੰ ਮਿਲਦਾ ਹੈ। ਕੀ ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ ਸੇਫਟੀ ਦੇ ਰੀਜ਼ਨ ਦੇ ਉੱਤੇ?
सेफ्टी का जी हम तो खुद उनको कह रहे हैं हम उठने को तैयार हैं, हमने तो कहा ही नहीं हम यहाँ बैठना चाहते हैं।
ਹੂੰ ਹੂੰ
हमारे को कोई पॉलिसी बना के हमारे से उठा दे। अब किसी का नुकसान हो रहा है, हमारा नुकसान हो रहा है, मेरी तीन बार आग लग चुकी है, मुझे पता है मैं कैसे बीतता हूँ। ये डिपार्टमेंट देखे कि इनके एक्चुअली एक दुकान के साथ दूसरी दुकान जुड़ी हुई है, अगर एक दुकान पे नुकसान होगा वो दूसरी में ऑटोमेटिकली जाएगा। और तीन शेड्स हैं, कच्चे शेड हैं, वो फायर बहुत जल्दी फर्नीचर मटेरियल में फैल जाती है, तो वो कंट्रोल नहीं हो पाती।
ਹੂੰ ਹੂੰ ਹੂੰ
तो उस करके कम से कम दस से पंद्रह दुकानें हमेशा नुकसान होती होती हैं।
ਕਿਉਂਕਿ ਲੱਕੜ ਦਾ ਵੀ ਕੰਮ ਹੈ, ਪਾਲਿਸ਼ ਦਾ ਵੀ ਕੰਮ ਹੈ ਔਰ ਤੇਲ ਯੂਜ਼ ਹੁੰਦਾ।
लक्कड़ का काम तो यही प्रॉब्लम है। यहाँ चोरी भी है, सब कुछ है, तब भी हम यहाँ सफ़र कर रहे हैं क्योंकि पुराने बैठे हैं, जुड़ाव है, काम कर रहे हैं, लेबर को काम दे रहे हैं। इसीलिए हम प्रशासन से रिक्वेस्ट कर रहे हैं कि हमारे को कोई पॉलिसी रिव्यू करके उठाया जाए, ऐसे हमारे को बेघर ना किया जाए।
ਠੀਕ ਹੈ, ਸੋ ਇਹ ਸਾਡੇ ਨਾਲ ਤੁਸੀਂ ਦੇਖਿਆ ਕਿ ਫਰਨੀਚਰ ਮਾਰਕੀਟ ਦੇ ਦੁਕਾਨਦਾਰ ਜਿਹੜੇ ਨੇ ਇੱਥੇ ਖੜੇ ਨੇ ਔਰ ਸਿੱਧੇ ਤੌਰ ਦੇ ਉੱਤੇ ਇਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਕਹਿ- ਪ੍ਰਜਾ- ਅਸੀਂ ਪ੍ਰਸ਼ਾਸਨ ਦੀ ਗੱਲ ਮੰਨਣ ਲਈ ਤਿਆਰ ਹਾਂ, ਅਸੀਂ ਇੱਥੋਂ ਉੱਠਣ ਲਈ ਤਿਆਰ ਹਾਂ, ਅਸੀਂ ਜਗ੍ਹਾ ਖਾਲੀ ਕਰਨ ਲਈ ਤਿਆਰ ਹਾਂ, ਪਰ ਸਾਨੂੰ ਕੋਈ ਅਜਿਹੀ ਥਾਂ ਜਿਹੜੀ ਹੈ ਉਹ ਦਿੱਤੀ ਜਾਵੇ ਜਿਸ ਦੇ ਉੱਤੇ ਸਿੱਧੇ ਤੌਰ ਤੇ ਗੱਲ ਗੱਲ ਕੀਤੀ ਜਾਵੇ ਇਹ ਆਪਣੀਆਂ ਦੁਕਾਨਾਂ ਜਾ ਕੇ ਦੁਬਾਰਾ ਤੋਂ ਵਸਾ ਸਕਣ, ਆਪਣਾ ਕੰਮ ਜਿਹੜਾ ਦੁਬਾਰਾ ਤੋਂ ਚਲਾ ਸਕਣ। ਕਿਉਂਕਿ ਕਹਿ ਰਹੇ ਨੇ ਕਿ ਐਡਾ ਵੱਡਾ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਵੀ ਸ਼ੋਰੂਮ ਦੀ ਕਿਸੇ ਵੀ ਸ਼ੋਰੂਮ 'ਚ ਅਸੀਂ ਜਾਈਏ ਤਾਂ ਇਸੇ ਤਰੀਕੇ ਨਾਲ ਤੁਹਾਨੂੰ ਤਾਮਝਾਮ ਜਿਹੜਾ ਉਹ ਸ਼ੋਰੂਮ ਦੇ ਵਿੱਚ ਦੇਖਣ ਨੂੰ ਮਿਲੇਗਾ। ਕਾਫੀ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਸ਼ੋਰੂਮ ਦੇ ਵਿੱਚ ਇੱਥੇ ਕਿਤੇ ਵੀ ਜਾਈਏ ਤਾਂ ਅਜਿਹੀਆਂ ਤੁਹਾਨੂੰ ਤਸਵੀਰਾਂ ਨਜ਼ਰ ਆ ਜਾਣਗੀਆਂ। ਔਰ ਇਹਨਾਂ ਦਾ ਸਿੱਧੇ ਤੌਰ ਦੇ ਉੱਤੇ ਕਹਿਣਾ ਹੈ ਕਿ ਕਿਸੇ ਵੀ ਤਰੀਕੇ ਨਾਲ ਸਾਨੂੰ ਜਿਹੜਾ ਉਹ ਬੇਘਰ ਨਾ ਕੀਤਾ ਜਾਵੇ, ਸਾਡੀ ਜਿਹੜੀ ਪਾਲਿਸੀ ਹੈਗੀ ਹੈ ਉਹ ਅਜਿਹੀ ਪਾਲਿਸੀ ਬਣਾਈ ਜਾਵੇ, ਸਾਨੂੰ ਰੀਹੈਬਿਲਿਟੇਟ ਕੀਤਾ ਜਾਵੇ ਤਾਂ ਜੋ ਅਸੀਂ ਅ, ਜਾ ਕੇ ਜਿਹੜਾ ਹੈ ਆਪਦੇ ਘਰ ਦਾ ਜਿਹੜਾ ਅ, ਘਰ ਚਲਾ ਸਕੀਏ ਔਰ ਸਾਡਾ ਕਿਸੇ ਵੀ ਤਰੀਕੇ ਨਾਲ ਜਿਹੜਾ ਹੈ ਉਹ ਨੁਕਸਾਨ ਨਾ ਹੋਵੇ। ਹਾਲਾਂਕਿ ਲਗਾਤਾਰ ਕਈ ਵਾਰੀ ਇੱਥੇ ਦੇਖਿਆ ਗਿਆ ਕਿ ਆਗਜ਼ਨੀ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਇੱਥੇ ਅ, ਕਈ ਵਾਰੀ ਦੇਖਣ ਨੂੰ ਮਿਲ ਚੁੱਕੀਆਂ ਹੋਈਆਂ ਨੇ ਔਰ ਹੁਣ ਇਹ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਆਪਣੀ ਕਾਰਵਾਈ ਕਿਸ ਤਰੀਕੇ ਨਾਲ ਕਰਦਾ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਦਸ ਜੁਲਾਈ ਨੂੰ ਰਿਵਿਊ ਪਟੀਸ਼ਨ ਜਿਹੜੀ ਹੈ ਸੁਣਵਾਈ ਦੀ ਤਰੀਕ ਬਣੀ ਹੋਈ ਹੈ, ਪਰ ਇਹ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ, ਫਿਰ ਪ੍ਰਸ਼ਾਸਨ ਇੰਨੀ ਕਾਹਲੀ ਕਿਉਂ ਕਰ ਰਿਹਾ ਹੈ? ਹੁਣ ਦੇਖਣਾ ਇਹ ਹੋਏਗਾ ਕਿ ਅਠਾਈ ਤਰੀਕ ਨੂੰ, ਅਠਾਈ ਜੂਨ ਨੂੰ ਪ੍ਰਸ਼ਾਸਨ ਇਸ ਤੇ ਕੀ ਕਾਰਵਾਈ ਕਰਦਾ ਹੈ। ਕੈਮਰਾ ਪਰਸਨ ਰਵਿੰਦਰ ਕੁਮਾਰ ਦੇ ਨਾਲ ਸਾਹਿਲ ਨਰੂਲਾ, living India news, ਚੰਡੀਗੜ੍ਹ।